ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ ਬਹੁਤ ਬਹੁਤ ਮੇਰੇ ਚੈਨਲ ਵਿੱਚ। ਜੇ ਮੇਰੇ ਚੈਨਲ ਤੇ ਨਵੇਂ ਆਏ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ ਚੈਨਲ ਨੂੰ। ਵੀਡੀਓ ਨੂੰ ਪੂਰਾ ਦੇਖਿਆ ਕਰੋ ਜੀ ਐਂਡ ਤੱਕ। ਜੇ ਵੀਡੀਓ ਪਸੰਦ ਆਉਂਦੀ ਹੁੰਦੀ ਹੈ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਕਮੈਂਟ ਕਰਕੇ ਵੀ ਦੱਸਿਆ ਕਰੋ ਜੀ ਜ਼ਰੂਰ ਕਿੱਥੋਂ ਕਿੱਥੋਂ ਦੇਖਦੇ ਆ ਤੁਸੀਂ ਵੀਡੀਓ। ਦੇਖਣ ਤੋਂ ਬਾਅਦ ਜ਼ਰੂਰ ਦੱਸਿਆ ਕਰੋ ਵੀ ਦੱਸਣ ਦਾ ਤਰੀਕਾ ਜਿਹੜਾ ਤੁਹਾਨੂੰ ਕਿਹੋ ਜਿਹਾ ਲੱਗਦਾ, ਤੁਹਾਨੂੰ ਸਮਝ ਆਉਂਦੀ ਹੈ ਜਾਂ ਨਹੀਂ, ਇਹ ਵੀ ਪਤਾ ਲੱਗਣਾ ਜ਼ਰੂਰੀ ਹੈ ਜੀ। ਚਲੋ ਜੀ, ਅੱਜ ਆਪਾਂ ਇੱਕ ਹੋਰ ਸੌਖੇ ਜਿਹੇ ਤਰੀਕੇ ਨਾਲ ਕੁੰਡੇ ਪਾਉਂਗੇ, ਜਿਹਦੇ ਵਾਸਤੇ ਆਪਾਂ ਨੂੰ ਇੱਕ ਸਿਲਾਈ ਚਾਹੀਦੀ ਹੈ, ਇੱਕ ਚਾਹੀਦਾ ਆਪਾਂ ਨੂੰ ਕਰੋਸ਼ੀਆ। ਕਰੋਸ਼ੀਆ ਆਪਾਂ ਨੇ ਉੱਨ ਦੇ ਹਿਸਾਬ ਨਾਲ ਲੈ ਲੈਣਾ। ਕੋਈ ਜੇ ਤਾਂ ਉੱਨ ਮੋਟੀ ਹੈ ਤਾਂ ਇਸ ਤਰ੍ਹਾਂ ਮੋਟਾ ਲੈ ਲੈਣਾ, ਜੇ ਆਪਣੇ ਕੋਲ ਬਰੀਕ ਹੈ ਤਾਂ ਆਪਾਂ ਨੇ ਇਸ ਤਰ੍ਹਾਂ ਬਰੀਕ ਲੈ ਲੈਣਾ। ਮੇਰੇ ਕੋਲ ਇਹ 10 ਨੰਬਰ ਦੀਆਂ ਸਿਲਾਈਆਂ ਵਾਲੀ ਉੱਨ ਹੈ। ਆ ਦੇਖੋ ਜੀ, ਇਸ ਤਰ੍ਹਾਂ ਆਪਾਂ ਨੇ ਇੱਕ ਕੁੰਡਾ ਪਾ ਲਿਆ। ਉਸ ਤੋਂ ਬਾਅਦ ਆਪਾਂ ਨੇ ਇਸ ਤਰ੍ਹਾਂ ਧਾਗਾ ਘੁਮਾ ਲਿਆ। ਇੱਦਾਂ ਦੇਖੋ ਜੀ, ਆਹ ਜਿਹੜਾ ਆਪਾਂ ਨੇ ਕੁੰਡਾ ਪਾਇਆ ਤੇ ਆਪਾਂ ਨੇ ਕਰੋਸ਼ੀਏ ਵਿੱਚ ਚੜ੍ਹਾ ਲੈਣਾ। ਆਹ ਧਾਗਾ ਜਿਹੜਾ ਆਪਾਂ ਨੇ ਸਿਲਾਈ ਦੇ ਉੱਪਰ ਦੀ ਘੁਮਾ ਲੈਣਾ ਹੈ। ਸਿਲਾਈ ਦੇ ਉੱਪਰ ਦੀ ਘੁਮਾ ਕੇ ਆਪਾਂ ਨੇ ਇਹਨੂੰ ਇਸ ਤਰ੍ਹਾਂ ਕਰੋਸ਼ੀਏ ਨਾਲ ਇਸ ਤਰ੍ਹਾਂ ਕੱਢ ਲੈਣਾ ਜੀ। ਉਸ ਤੋਂ ਬਾਅਦ ਫੇਰ ਆਪਾਂ ਨੇ ਇਹ ਧਾਗਾ ਜਿਹੜਾ ਇੱਧਰ ਘੁਮਾ ਲੈਣਾ। ਘੁਮਾ ਕੇ ਫੇਰ ਆਪਾਂ ਨੇ ਇਸ ਤਰ੍ਹਾਂ ਕਰੋਸ਼ੀਏ ਨਾਲ ਇੱਦਾਂ ਕੱਢ ਲੈਣਾ ਜੀ। ਫੇਰ ਆਪਾਂ ਨੇ ਇਹਨੂੰ ਉੱਪਰ ਘੁਮਾ ਲੈਣਾ, ਫੇਰ ਆਪਾਂ ਨੇ ਇਸ ਤਰ੍ਹਾਂ ਕੱਢ ਲੈਣਾ। ਆਹ ਦੇਖੋ ਜੀ, ਹਰ ਵਾਰੀ ਆਪਾਂ ਨੇ ਉੱਪਰ ਘੁਮਾ ਲੈਣਾ। ਉੱਪਰ ਘੁਮਾ ਕੇ ਇੱਦਾਂ ਕੱਢਣਾ। ਦੇਖੋ ਜੀ, ਇਸ ਤਰ੍ਹਾਂ ਥੱਲੇ ਸੰਗਲੀ ਬਣਨ ਲੱਗ ਜਾਣੀ। ਕਈ ਵਾਰੀ ਆਪਾਂ ਨੂੰ ਹੁੰਦਾ ਵੀ ਕੈਰੇ ਧਾਗੇ ਨਾਲ ਆਪਾਂ ਨੇ ਕੁੰਡੇ ਪਾਉਣੇ ਹੁੰਦੇ ਕਿਸੇ ਚੀਜ਼ ਦੇ, ਫਿਰ ਆਪਾਂ ਇਸ ਤਰ੍ਹਾਂ ਪਾ ਸਕਦੇ ਹਾਂ ਸੌਖੇ ਤਰੀਕੇ ਨਾਲ।
ਦੇਖੋ ਜੀ, ਮੈਂ ਤੁਹਾਨੂੰ ਬਿਲਕੁਲ ਹੌਲੀ ਦੱਸਦੀ ਹਾਂ। ਆਹ ਧਾਗਾ ਜਿਹੜਾ ਆਪਾਂ ਨੇ ਐਂ ਘੁਮਾ ਲੈਣਾ, ਘੁਮਾ ਕੇ ਇੱਧਰ ਕਰੋਸ਼ੀਏ ਨਾਲ ਇੱਥੇ ਕੱਢ ਲੈਣਾ ਆਪਾਂ ਨੇ। ਫਿਰ ਆਪਾਂ ਨੇ ਇਹਨੂੰ ਇੱਧਰ ਘੁਮਾ ਲੈਣਾ, ਫਿਰ ਆਪਾਂ ਨੇ ਇੱਥੋਂ ਕੱਢ ਲੈਣਾ। ਕੁੰਡੇ ਆਪਾਂ ਜਿੰਨੇ ਮਰਜ਼ੀ ਪਾ ਸਕਦੇ ਹਾਂ ਇਹਦੇ ਨਾਲ। ਦੇਖੋ, ਮੈਂ ਤੁਹਾਨੂੰ ਕੱਢ ਕੇ ਦਿਖਾਉਂਦੀ ਹਾਂ। ਜੇ ਆਪਾਂ ਨੇ ਗਹਿਰੇ ਧਾਗੇ ਨਾਲ ਕੁੰਡੇ ਪਾਉਣੇ ਤਾਂ ਆਪਾਂ ਇਸ ਤਰ੍ਹਾਂ ਇਹ ਤਰੀਕੇ ਨਾਲ ਕਰੋਸ਼ੀਏ ਨਾਲ ਪਾ ਸਕਦੇ ਹਾਂ। ਦੇਖੋ, ਜਿਹੜਾ ਕਰੋਸ਼ੀਏ ਵਾਲਾ ਧਾਗਾ ਹੈ, ਨਾ ਬਹੁਤਾ ਆਪਾਂ ਨੇ ਢਿੱਲਾ ਰੱਖਣਾ, ਨਾ ਬਹੁਤਾ ਕੱਸਣਾ, ਇਸ ਤਰ੍ਹਾਂ ਰੱਖਣਾ ਹਿਸਾਬ ਨਾਲ। ਐਂ ਦੇਖੋ, ਇਹਨੂੰ ਐਂ ਘੁਮਾਈ ਜਾਣਾ ਧਾਗੇ ਨੂੰ, ਉੱਪਰੋਂ ਹੀ ਆਪਾਂ ਨੇ ਇਸ ਤਰ੍ਹਾਂ ਪਾਈ ਜਾਣਾ। ਬਹੁਤ ਬਹੁਤ ਜ਼ਿਆਦਾ ਸੌਖੇ ਤਰੀਕੇ ਨਾਲ ਕੁੰਡੇ ਪੈਂਦੇ ਜੀ ਇਹ। ਇੱਕ ਤਰੀਕਾ ਇਹ ਹੈ ਜੀ ਕੁੰਡੇ ਪਾਉਣ ਦਾ, ਜੇ ਆਪਾਂ ਨੇ ਗਹਿਰੇ ਧਾਗੇ ਨਾਲ ਪਾਉਣੇ ਆ। ਇਹਦੇ ਵਿੱਚ ਇੱਕ ਤਰੀਕਾ ਮੈਂ ਤੁਹਾਨੂੰ ਹੋਰ ਦੱਸਦੀ ਹਾਂ ਜੀ। ਦੇਖੋ, ਜਿਵੇਂ ਹੁਣ ਆਪਾਂ ਨੇ ਆਹ ਕੁੰਡਾ ਆਪਾਂ ਨੇ ਇੱਕ ਸਮਝ ਲਓ ਇੱਕ ਪਾਇਆ ਹੋਇਆ ਆਪਾਂ ਨੇ ਇੱਥੋਂ ਸਿਲਾਈ ਕੱਢਣੀ ਆ। ਆਹ ਕੁੰਡਾ ਬਣ ਗਿਆ ਜੀ। ਫਿਰ ਆਪਾਂ ਨੇ ਇਹਨੂੰ ਮੋੜ ਕੇ ਇਹਦੇ 'ਚ ਪਾ ਦੇਣਾ। ਫਿਰ ਆਪਾਂ ਨੇ ਇੱਥੋਂ ਸਿਲਾਈ ਕੱਢਣੀ ਆ। ਫਿਰ ਆਪਾਂ ਨੇ ਇਹਨੂੰ ਕੁੰਡੇ ਨੂੰ ਇੱਥੇ ਕੱਢ ਕੇ ਇਹਨੂੰ ਜਿਵੇਂ ਮਰਜ਼ੀ ਪਾ ਲਓ, ਚਾਹੇ ਇਸ ਤਰ੍ਹਾਂ ਪਾ ਦਿਓ, ਚਾਹੇ ਦੂਏ ਤਰ੍ਹਾਂ ਪਾ ਦਿਓ, ਕਿਉਂਕਿ ਇੱਥੋਂ ਆਪਾਂ ਨੇ ਜਦ ਵੀ ਕੱਢਣਾ ਇਹਨੇ ਸਹੀ ਹੋ ਹੀ ਜਾਣਾ। ਇਹ ਇੱਦਾਂ ਨਹੀਂ ਜੀ ਆਪਾਂ ਨੇ ਬੁਣਨਾ ਇਹਨੂੰ, ਇਹ ਕੁੰਡੇ ਦੇ ਕੋਲ ਦੀ ਐਂ ਪਿੱਛੇ ਕੱਢਣਾ, ਫਿਰ ਆਪਾਂ ਨੇ ਇਸ ਤਰ੍ਹਾਂ ਪਾਉਣਾ। ਦੇਖੋ, ਜਿਹੜੇ ਮਰਜ਼ੀ ਤਰੀਕੇ ਨਾਲ ਪਾ ਲਓ। ਕਰੋਸ਼ੀਏ ਨਾਲ ਵੀ ਸੌਖਾ ਹੀ ਪੈ ਜਾਣਾ ਜੀ, ਇਹ ਵੀ ਸੌਖਾ ਹੀ ਪੈ ਜਾਣਾ, ਜਿਵੇਂ ਮਰਜ਼ੀ ਤੁਸੀਂ ਪਾ ਕੇ ਦੇਖ ਲਿਓ।
ਦੇਖੋ ਜੀ, ਦੋ ਤਰ੍ਹਾਂ ਦੇ ਕੁੰਡੇ ਪਾਏ ਆ ਆਪਾਂ ਨੇ। ਇੱਕ ਆਪਾਂ ਨੇ ਕਰੋਸ਼ੀਏ ਨਾਲ ਬਣਾਏ ਆ ਇੱਥੇ ਤੱਕ, ਇਹ ਇਸ ਤਰ੍ਹਾਂ ਲੱਗਦੇ ਆ ਪਾਏ ਹੋਏ। ਇੱਕ ਆਪਾਂ ਨੇ ਸਿੰਗਲ ਧਾਗੇ ਨਾਲ ਸਿਲਾਈ ਨਾਲ ਪਾਏ ਆ, ਉਹ ਆਪਣੇ ਇਸ ਤਰ੍ਹਾਂ ਲੱਗਦੇ ਆ। ਦੋਨੇ ਤਰ੍ਹਾਂ ਨਾਲ ਪਾ ਕੇ ਦੇਖ ਲਿਓ, ਜਿਹੜੇ ਤੁਹਾਨੂੰ ਸੌਖੇ ਲੱਗਦੇ ਆ ਉਹ ਪਾ ਲਿਓ। ਚਲੋ ਜੀ, ਮਿਲਦੇ ਹਾਂ ਆਪਾਂ ਇੱਕ ਹੋਰ ਨਵੀਂ ਵੀਡੀਓ ਨਾਲ। ਜਦ ਤੱਕ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।